Punjabi ਦੁਨੀਆ 'ਚ ਕਿੰਨੇ ਰਹਿੰਦੇ ਨੇ, ਤਿੰਨੇ ਕਿਤਾਬਾਂ ਦੇ ਵਿੱਚ ਜਿੰਨੇ ਵਿਦਵਾਨ ਆ ਉਹਨਾਂ ਦੀ ਆਪੋ ਆਪਣੀ ਰਾਏ ਹੈ। Punjabi ਮੀਡੀਆ ਦੀ ਕੀ ਸਥਿਤੀ ਹੈ ਉਸ ਦੇ ਬਾਰੇ ਲਿਖਿਆ ਹੋਇਆ ਲੇਖ ਹੈ। ਮੈਂ ਜਿਹੜੇ ਲੇਖਕ ਵਿਦਵਾਨ ਨੇ ਉਹਨਾਂ ਨੂੰ ਕਹਾਂਗਾ ਉਹਨੂੰ ਜ਼ਰੂਰ ਪੁਨਰ ਵਿਚਾਰ ਕਰ ਲਿਓ, ਕਿਉਂਕਿ ਸ਼ਾਇਦ ਉਹ ਤੱਥ ਬਹੁਤ ਪੁਰਾਣੇ ਨੇ। ਜਿੰਨੇ ਰੇਡੀਓ ਬੰਦ ਹੋ ਗਏ ਜਾਂ ਅਖਬਾਰ ਤਬਦੀਲ ਹੋ ਗਏ, ਬੰਦ ਹੋ ਗਏ, ਉਹਨਾਂ ਦੇ ਵੇਰਵੇ ਨੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਕਿਤਾਬ ਦੇ ਵਿੱਚ ਜਿਹੜੇ ਸੰਕਲਪ ਵਿਚਾਰੇ ਗਏ ਨੇ ਤਿੰਨਾਂ 'ਚ, ਬਲਕਿ ਉਹਨਾਂ 'ਚ ਬਹੁਤ ਸੋਹਣੀ ਤੇ ਬੜੀ ਭਾਵਪੂਰਤ ਕੋਸ਼ਿਸ਼ ਹੈ। ਕੈਨੇਡਾ ਦੇ ਵਿੱਚ ਇਤਿਹਾਸਿਕ ਤੌਰ ਤੇ ਦੇਖੀਏ ਤਾਂ 19ਵੀਂ ਸਦੀ ਦੇ ਅਖੀਰ ਦੇ ਵਿੱਚ ਤੇ 20ਵੀਂ ਸਦੀ ਦੇ ਸ਼ੁਰੂ ਦੇ ਵਿੱਚ ਜ਼ਿਆਦਾ Punjabi ਗਏ। ਉਹ ਇੱਕ ਲੰਮਾ ਵਰਤਾਰਾ ਹੈ ਕਿ ਉਹ ਕਿਵੇਂ ਗਏ, ਕੀ ਉਸ ਦੇ ਪਿੱਛੇ ਇਤਿਹਾਸਿਕ ਪਿਛੋਕੜ ਹੈ, ਕਿਸ ਤਰ੍ਹਾਂ ਗਦਰ ਲਹਿਰ ਚੱਲੀ, ਉਸ ਦੇ ਵਿੱਚ ਜਾਣ ਦੇ ਉੱਥੇ ਜਾਣ ਵਾਲਿਆਂ ਨੂੰ ਕਈ ਵਾਰ ਕਹਿ ਦਿੱਤਾ ਜਾਂਦਾ ਕਿ ਉਹਨਾਂ ਦੇ ਮੂਲ ਸਰੋਕਾਰ ਕੀ ਸਨ। ਇੱਕ ਗੱਲ ਜ਼ਰੂਰ ਸਿਰਫ ਇੰਨੀ ਕੁ ਕਿ ਉਹਨਾਂ ਵਿਅਕਤੀਆਂ ਦੀ ਜਿਹੜੀ ਸਭ ਤੋਂ ਵੱਡੀ ਦੇਣ ਇਹ ਸੀ ਕਿ ਦੇਸ਼ ਵਸੇ ਮੈਂ ਉਜੜਾਂ, ਇਹ ਸੋਚ ਸੀ। ਅੱਜ ਇੱਕ ਗੱਲ ਇਹ ਡਾਇਸਪੋਰਾ ਦੇ ਸੰਕਲਪ 'ਚ ਜ਼ਰੂਰ ਦੇਖਿਓ ਕਿ ਉੱਥੋਂ ਆਪਣੀ ਜ਼ਮੀਨ ਜਾਇਦਾਦ, ਆਪਣਾ ਜੋ ਸੰਪਤੀ ਸੀ ਸਾਰੀ ਕੁਰਬਾਨ ਕਰਕੇ ਉਹ ਇੱਥੇ ਸ਼ਹੀਦੀਆਂ ਪਾਉਣ ਵਾਸਤੇ ਆਏ। ਤੇ ਹੈਰੀਟੇਜ ਗੁਰਦੁਆਰਾ ਜਿਹੜਾ ਸਭ ਤੋਂ ਪੁਰਾਣਾ, ਉਹ ਭਾਈ ਕਰਮ ਸਿੰਘ ਥਾਂਦੀ ਬੱਬਰ ਅਕਾਲੀ ਉਹਨਾਂ ਦੇ ਵੱਲੋਂ ਦਿੱਤੀ ਜ਼ਮੀਨ ਤੇ ਬਣਿਆ ਹੋਇਆ। ਉਹਨਾਂ ਨੇ ਇਹ ਕਿਹਾ ਸੀ, ਆਖਰੀ ਉਹਨਾਂ ਦੇ ਸ਼ਬਦ ਸਨ ਕਿ ਮੈਂ ਸਾਰਾ ਕੁਝ ਇੱਥੋਂ ਦੇ ਕੇ ਤੇ ਚੱਲਿਆ ਵਾਪਸ ਆਪਣੇ ਘਰ ਨੂੰ, ਉਹਨੂੰ ਆਜ਼ਾਦ ਕਰਾਉਣ ਵਾਸਤੇ। ਇਸ ਕਰਕੇ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੇ ਉੱਥੇ ਜੇ ਉਸ ਵੇਲੇ ਜ਼ਮੀਨਾਂ ਜਾਇਦਾਦਾਂ ਬਣਾਈਆਂ ਹੁੰਦੀਆਂ ਤਾਂ ਅੱਜ ਉਹਨਾਂ ਤੋਂ ਸਾਰਿਆਂ ਤੋਂ ਅਮੀਰਾਂ ਦੇ ਵਿੱਚ ਹੋਣਾ ਸੀ, ਪਰ ਸਭ ਕੁਝ ਕੁਰਬਾਨ ਕਰਕੇ। ਇਹਨੂੰ ਕਹਿੰਦੇ ਸਾਂਝ। ਅਸਲ ਦੇ ਵਿੱਚ ਗੱਲੀਂ ਬਾਤੀਂ ਨਹੀਂ, ਇਹ ਦਿਲੀ ਸਾਂਝ ਹੈ। ਤੇ ਨਾਲੋਂ ਨਾਲ ਮੈਂ ਤੁਲਨਾਤਮਕ ਵੀ ਪੱਖ ਕਰਦਾ, ਕਿਉਂਕਿ ਡਾਇਸਪੋਰਾ ਤਾਂ ਹੀ ਹੈ ਜੇ ਇੱਥੇ ਅਸੀਂ ਜੁੜੇ ਹੋਏ ਹਾਂ। ਨਾ ਉਹ ਚੰਗੇ ਨਾ ਇਹ ਮਾੜੇ, ਇਹ ਮੇਰੀ ਮੂਲ ਧਾਰਨਾ ਹੈ, ਪਰ ਸੱਚਾਈ ਸਾਹਮਣੇ ਹੈ। ਅੱਜ ਜਦੋਂ ਅਸੀਂ ਦੇਖਦੇ ਹਾਂ ਉੱਥੋਂ ਲੋਕ ਆਉਂਦੇ ਨੇ, ਅਸੀਂ ਭਾਸ਼ਣ ਵਿਚਾਰਾਂ ਤੇ ਕਾਨਫਰੰਸਾਂ 'ਚ ਕਹਿੰਦੇ ਹਾਂ ਕਿ ਇੱਥੇ ਜੁੜੋ, ਇੱਥੋਂ ਧਰਤੀ ਨਾਲ ਨਾ ਟੁੱਟੋ, ਜ਼ਮੀਨ ਜਾਇਦਾਦ ਤੁਹਾਡੀ ਸਾਰਾ ਕੁਝ ਹੈ। ਮੈਂ ਇਹ ਗੱਲ ਕਹਿਣਾ ਹੁੰਦਾ ਕਿ ਜੇ ਹੋਰ ਕੁਝ ਵੀ ਵਿਦੇਸ਼ਾਂ 'ਚ ਵਸਦੇ Punjabi ਜਿਹੜੇ ਫੈਲੇ ਹੋਏ ਨੇ ਉਹਨਾਂ ਦੀ ਗੱਲ ਨਾ ਵੀ ਕਰੀਏ ਤਾਂ ਇੱਕ ਬੜੀ ਵੱਡੀ ਦੇਣ ਹੈ ਕਿ ਉਹਨਾਂ ਨੇ ਆਪਣੀ ਜਿਹੜੀ ਜਗ੍ਹਾ ਸੀ ਉਹ ਬਾਕੀਆਂ ਵਾਸਤੇ ਛੱਡ ਦਿੱਤੀ।
ਉਹ ਕਿਵੇਂ? ਜਿਸ ਪਰਿਵਾਰ ਦੇ ਵਿੱਚੋਂ ਉਹ ਗਏ, ਉਸ ਪਰਿਵਾਰ ਦੇ 8-7 ਜੀਆਂ ਦੇ ਵਿੱਚੋਂ ਇੱਕ ਦੋ ਛੱਡ ਕੇ ਚਲੇ ਗਏ। ਉਹ ਘਰ ਦੀ ਜਿਹੜੀ ਆਰਥਿਕਤਾ ਸੀ ਉਸ ਨੂੰ ਆਪਣੇ ਆਪ ਫਰਕ ਪਿਆ। ਉਹ ਜਗ੍ਹਾ ਸੀ ਉਹ ਉਹਨਾਂ ਦੂਜਿਆਂ ਦੇ ਵਰਤਣ ਵਾਸਤੇ ਬਚੀ। ਇੱਥੋਂ ਜਾ ਕੇ ਨਵੀਂ ਧਰਤੀ ਤੇ ਵਸੇ ਤੇ ਉੱਥੇ ਜਾ ਕੇ ਸਥਾਪਿਤ ਹੋਏ ਤੇ ਵਾਪਸ ਆ ਕੇ ਫਿਰ ਇੱਥੇ ਲੁਟਾ ਰਹੇ ਆ, ਲਾ ਰਹੇ ਆ। ਇਹ ਪਿਆਰ ਦੀ ਗੱਲ ਹੈ। ਤੇ ਕਈ ਵਾਰ ਇਹ ਗੱਲਬਾਤ ਹੁੰਦੀ ਹੈ ਕਿ ਉਹਨਾਂ ਵਿਅਕਤੀਆਂ ਦੀ ਕੀ ਕੋਈ ਸਾਰਥਕ ਦੇਣ ਹੈ, ਹੋਰ ਕੁਝ ਨਹੀਂ ਤਾਂ ਇਹ ਆਪਣੇ ਆਪ 'ਚ ਬਹੁਤ ਵੱਡੀ ਦੇਣ ਹੈ। ਪਰ ਜੇ ਅਸੀਂ ਕਹਿੰਦੇ ਹਾਂ ਕਿ ਜੁੜੇ ਰਹੀਏ, ਸ਼ਬਦਾਂ ਨਾਲ ਨਹੀਂ। ਜਿੰਨੇ ਕਾਨਫਰੰਸ 'ਚ ਬਾਹਰਲੇ ਦੇਸ਼ਾਂ 'ਚੋਂ ਆਏ ਨੇ ਨਾ, ਇਹ ਸਾਰਿਆਂ ਨੂੰ ਸਣੇ ਸਕੀਰੀਆਂ ਵਾਲੇ ਰਿਸ਼ਤੇਦਾਰਾਂ ਦੇ ਓਨਾ ਚਿਰ ਚੰਗੇ ਲੱਗਣੇ ਆ ਜਿੰਨਾ ਚਿਰ ਇਹਨਾਂ ਦੀ ਜਾਣ ਦੀ ਤਰੀਕ ਮੁਕੱਰਰ ਆ। ਤੇ ਜੇ ਇਹਨਾਂ ਚੋਂ ਕਹਿ ਦੇਵੇ ਨਾ ਮੈਂ ਮੁੜਨਾ ਨਹੀਂ, ਮੈਂ ਇੱਥੇ ਹੀ ਆ, ਚਲੋ ਜੀ ਧਰਤੀ ਮਾਂ ਨਾਲ ਮੋਹ ਹੈ, ਤੇ ਉਸ ਦਿਨ ਪੁੱਠੀ ਗਿਣਤੀ ਸ਼ੁਰੂ ਹੋ ਜਾਣੀ ਹੈ। ਪਹਿਲਾਂ ਕਹਿਣਾ ਕਿ ਇਹਨੂੰ ਬਾਹਰ ਕਿਵੇਂ ਕੱਢਣਾ। ਸਭ ਤੋਂ ਵੱਧ ਜੇ ਅੱਜ ਇਸ ਦੇਸ਼ ਦੇ ਵਿੱਚ 151 ਤੇ ਭਗੌੜਿਆਂ ਦੇ ਪਰਚੇ ਦਰਜ ਹੋਏ ਨੇ ਤਾਂ ਪ੍ਰਵਾਸੀ ਪੰਜਾਬੀਆਂ ਦੇ ਨਾਂ ਤੇ ਨੇ। ਤੇ ਸਾਰੇ ਉਹ ਇਹੋ ਜਿਹੇ ਨਹੀਂ, ਉਹਨਾਂ ਦਾ ਕਾਰਨ ਇਹ ਹੈ ਕਿ ਕਿਤੇ ਰਹਿ ਨਾ ਪੈਣ। ਇਹ ਓਨਾ ਚਿਰ ਹੀ ਚੰਗੇ ਆ ਜਿੰਨਾ ਚਿਰ ਆਉਂਦੇ ਤੇ ਜਾਂਦੇ ਆ, ਜਿੰਨਾ ਚਿਰ ਕੁਝ ਦਿੰਦੇ ਆ। ਤੇ ਜੇਕਰ ਇਹਨਾਂ ਨੇ ਪੱਕੇ ਡੇਰੇ ਲਾ ਲਏ ਤਾਂ ਫਿਰ ਕੰਮ ਖਤਮ ਹੈ। ਅਗਲੀ ਗੱਲ ਪਛਾਣ ਦੀ ਗੱਲ। ਕੱਲ੍ਹ ਬੜੀ ਸੋਹਣੀ ਡਾਕਟਰ ਸੁਰਜੀਤ ਪਾਤਰ ਹੁਰਾਂ ਦੇ ਉਦਘਾਟਨੀ ਭਾਸ਼ਣ ਦੇ ਵਿੱਚ ਰਾਜਸਥਾਨੀ ਵਿਦਵਾਨ ਦੀ ਗੱਲ ਇੱਕ ਉਹਨਾਂ ਨੇ ਰੈਫਰੈਂਸ ਦਿੱਤਾ ਸੀ ਕਿ ਕਹਿੰਦਾ ਦੋ ਚੀਜ਼ਾਂ ਬਚਾਈ ਬੈਠੀਆਂ, ਊੜਾ ਤੇ ਜੂੜਾ। ਮੈਂ ਇੱਕ ਆਪਣੀ ਉਦਾਹਰਨ ਦੇ ਰਿਹਾ। ਬੱਚੇ ਨਾਲ ਪਰਿਵਾਰ ਸਣੇ ਪਿਛਲੀ ਵਾਰ ਆਏ, ਬਾਜ਼ਾਰ ਦੇ ਵਿੱਚੋਂ ਦੀ ਪਤਨੀ ਤੇ ਬੱਚੇ ਲੰਘ ਰਹੇ ਸੀ, ਉਹਨਾਂ ਦੀ ਆਪਣੀ ਦਿੱਖ ਸੀ, ਪਛਾਣ ਸੀ ਤੇ ਬੋਲੀ ਸੀ, Punjabi 'ਚ ਗੱਲਾਂ ਕਰ ਰਹੇ ਸੀ। ਇੱਕ ਬਜ਼ੁਰਗ ਆਇਆ, ਬਜ਼ੁਰਗ ਦੇਖ ਕੇ ਬੜਾ ਖੁਸ਼ ਹੋਇਆ। ਸੁਪਤਨੀ ਨੂੰ ਸਿਰ ਤੇ ਹੱਥ ਰੱਖ ਕੇ ਕਹਿੰਦਾ, ਬੀਬਾ ਤੈਨੂੰ ਦੇਖ ਕੇ ਚਿੱਤ ਖੁਸ਼ ਹੋ ਗਿਆ ਜੀ, ਧੰਨਵਾਦ। ਕਹਿੰਦਾ ਇੱਥੇ ਤਾਂ ਸੱਚੀ ਗੱਲ ਹੈ, ਜ਼ੁਬਾਨ ਤੇ ਪਛਾਣ ਵਾਲਿਆਂ ਦੀ ਇੱਕ ਤਰ੍ਹਾਂ ਕਾਲ ਪਿਆ ਹੋਇਆ ਨਜ਼ਰ ਨਹੀਂ ਆਇਆ। ਚੱਲ ਇੱਥੇ ਵੀ ਤੇਰੇ ਵਰਗੇ ਮਿਲ ਗਏ ਬੜਾ ਵਧੀਆ, ਤੇਰੇ ਵਰਗੇ ਤਾਂ ਸਾਡੇ ਉੱਥੇ ਹੀ ਹੁੰਦੇ ਨੇ। ਤੇ ਅੱਗਿਓਂ ਉਹ ਕਹਿੰਦੇ ਜੀ ਉੱਥੇ ਕਿੱਥੇ? ਕਹਿੰਦੇ ਜੀ ਸਰੀ। ਕਹਿੰਦੇ ਮੈਂ ਵੀ ਉੱਥੇ ਹੀ ਆਈ ਹਾਂ। ਹੁਣ ਇੱਕ ਹਵਾਲਾ ਇਸ ਕਰਕੇ ਮੈਂ ਦੇ ਰਿਹਾ, ਇਹ ਨਹੀਂ ਕਿ ਇੱਥੇ ਚੰਗਾ ਨਹੀਂ ਤੇ ਉੱਥੇ ਮਾੜਾ ਨਹੀਂ, ਫਰਕ ਇੰਨਾ ਕਿ ਉਸ ਦਾ ਅਸੀਂ ਅਨੁਪਾਤ ਦੇਖੀਏ। ਯੂਨੀਵਰਸਿਟੀ ਦੇ ਇਸ ਜ਼ਿੰਮੇਵਾਰਾਨਾ ਥਾਂ ਤੇ ਖੜ ਕੇ ਮੈਂ ਇਹ ਗੱਲ ਕਹਿਣਾ ਕਿ Punjabi ਵਾਸਤੇ ਵਿਦੇਸ਼ਾਂ ਦੇ ਵਿੱਚ ਵੀ ਕੰਮ ਚੱਲ ਰਿਹਾ, ਇੱਥੇ ਵੀ। ਪਰ ਇੱਕ ਹਵਾਲਾ ਕਿ ਜੇਕਰ ਕੈਨੇਡਾ ਦਾ ਪ੍ਰਧਾਨ ਮੰਤਰੀ ਇੱਥੇ ਆਉਂਦਾ ਤਾਂ ਉਹਦੇ ਅੱਗੇ ਤਸਵੀਰ ਹੁੰਦੀ ਹੈ ਕਿ ਇਹ ਉਹ ਲੋਕ ਨੇ ਜਿਹੜੇ ਪਾਰਲੀਮੈਂਟ 'ਚ ਇੰਨੇ ਬੈਠੇ ਨੇ, ਇੰਨੇ ਇੰਟਰਨੈਸ਼ਨਲ ਏਅਰਪੋਰਟ ਤੇ Punjabi ਲਿਖਾਉਣ ਦਾ ਤਹੱਈਆ ਕਰੀ ਬੈਠੇ ਨੇ, ਇੰਨਾ ਰੌਲਾ ਪਾਉਂਦੇ ਨੇ। ਹੁਣ ਜਾ ਕੇ ਦੇਖੀਂ ਉੱਥੇ ਜਾ ਕੇ ਕਿ ਇਹਨਾਂ ਦੇ ਆਪਣੇ ਕੀ ਹਾਲ ਹੈ।
ਕਿਤੇ ਇੱਕ ਸਾਈਨ ਬੋਰਡ ਅਸੀਂ ਪ੍ਰਧਾਨ ਮੰਤਰੀ ਨੂੰ ਦਿਖਾ ਸਕੇ ਹਾਂ ਕਿ ਆਹ Punjabi ਦੇ ਵਿੱਚ ਲਿਖਿਆ ਜਿੱਥੇ ਤੇਰਾ ਸਨਮਾਨ ਕਰਨਾ? ਕਿਤੇ ਅਸੀਂ ਉਹਨੂੰ ਦਿਖਾਇਆ ਕਿ ਆਹ ਸਾਡਾ ਬਿਜ਼ਨਸ ਕਾਰਡ ਹੈ ਭਾਈ, ਇੱਕ ਪਾਸੇ ਅੰਗਰੇਜ਼ੀ 'ਚ, ਦੂਜੇ ਪਾਸੇ Punjabi ਦੇ ਵਿੱਚ ਹੈ? ਇਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਐਬਸਫੋਰਡ ਇੱਕ ਯੂਨੀਵਰਸਿਟੀ 'ਚ ਸਨ ਤੇ ਉਸ ਵੇਲੇ ਹੈਰਾਨੀ ਹੋਈ ਜਦੋਂ ਯੂਨੀਵਰਸਿਟੀ ਦੇ ਉੱਥੇ ਇੱਕ ਮੰਤਰੀ ਨੇ ਉੱਥੇ ਆ ਕੇ ਆਪਣਾ ਕਾਰਡ ਦਿੱਤਾ, ਇੱਕ ਪਾਸੇ ਅੰਗਰੇਜ਼ੀ ਸੀ, ਦੂਜੇ ਪਾਸੇ Punjabi ਸੀ। ਮੈਂ ਹਕੀਕਤ ਤੋਂ ਇਹ ਪਰਦਾ ਉਠਾ ਰਿਹਾ। ਬਹੁਤ ਚੰਗੇ ਨੇ ਤੁਹਾਡੇ 'ਚ, ਬੜੇ ਮੇਰੇ ਤੋਂ ਸਾਰੇ ਸੂਝਵਾਨ ਹੋ, ਪਰ ਯਕੀਨ ਮੰਨਿਓ ਕਿੰਨੇ ਸਾਡੇ ਰਾਜਨੀਤਿਕ ਲੋਕ ਨੇ ਜਿਹੜੇ ਆਪਣੀ ਪਛਾਣ ਪੱਤਰਾਂ ਨੂੰ ਇੱਕ ਪਾਸੇ Punjabi ਦੇ ਵਿੱਚ ਜ਼ਰੂਰ ਛਪਾਉਂਦੇ ਨੇ। ਕਿੰਨੇ ਸਾਡੇ ਯੂਨੀਵਰਸਿਟੀਆਂ ਦੇ ਸਾਰੇ ਦੇ ਸਾਰੇ ਪ੍ਰੋਫੈਸਰਸ ਵੀ ਵਿੱਚੇ ਨੇ, ਆਪੋ ਆਪਣਾ ਦੇਖ ਲਿਓ। ਕਿੰਨੇ ਵਪਾਰੀ ਨੇ, ਅਸੀਂ ਕਿੱਥੇ ਖੜੇ ਆਂ ਵੇਖ ਲੈਣਾ, ਸਾਨੂੰ ਪਤਾ ਲੱਗ ਜਾਏਗਾ ਕਿ Punjabi ਲਈ ਕਿਹਦਾ ਮੋਹ ਘੱਟ ਹੈ ਤੇ ਕਿਹਦਾ ਪਿਆਰ ਵੱਧ ਹੈ। ਤੀਸਰੀ ਗੱਲ, ਅਸੀਂ ਹਮੇਸ਼ਾ ਇੱਕ ਗੱਲ ਤੇ ਜ਼ੋਰ ਦਿੰਦੇ ਹਾਂ ਕਿ ਜਿਹੜਾ ਧਰਤੀ ਨਾਲ ਜੁੜਨ ਦੀ ਇੱਕ ਸਾਂਝ ਦਾ ਪ੍ਰਤੀਕ ਹੁੰਦਾ ਹੈ, ਉਹ ਹੈ ਆਪਣਾ ਕਲਚਰ ਬਚਾਉਣਾ, ਫਿਕਰਮੰਦੀ, ਚਿੰਤਾ। ਕਹਿੰਦੇ ਜਿਹੜਾ ਆਪਣੀ ਜ਼ਮੀਨ ਤੋਂ ਦੂਰ ਚਲਿਆ ਜਾਂਦਾ ਹੈ, ਉਹਨੂੰ ਫਿਕਰ ਜ਼ਿਆਦਾ ਹੋ ਜਾਂਦਾ ਹੈ। ਕਈ ਉਹਨੂੰ ਦਿਖਾਵਾ ਕਹਿ ਦਿੰਦੇ ਨੇ ਕਿ ਹੁਣ ਜਾ ਕੇ ਬੜਾ ਮੋਹ ਜਾਗ ਗਿਆ, ਕਈਆਂ ਨੂੰ ਸੁਣਨ ਵੀ ਹੁੰਦਾ ਇੱਥੋਂ ਹੀ ਗਏ ਹੋ। ਪਰ ਫਰਕ ਹੈ ਜਿਹੜੀ ਤੁਸੀਂ ਗੱਲ ਕਹੀ ਸੀ ਕਿ ਕੁਝ ਲੈਣਾ ਤੇ ਕੁਝ ਦੇਣਾ। ਹੁਣ ਕੀ ਦੇ ਸਕਦੇ ਆ ਬਾਹਰਲੇ? ਆਰਥਿਕਤਾ ਦਾ ਪੱਖ ਇੱਕ ਹੈ, ਦੂਸਰਾ ਪੱਖ ਆ ਗਿਆ ਕਿ ਉਹਨਾਂ ਨੇ ਕਦਰਾਂ ਕੀਮਤਾਂ ਕਿਹੜੀਆਂ ਲਈਆਂ। ਪੰਜਾਬ ਦਾ ਸੱਭਿਆਚਾਰ ਬੜਾ ਅਮੀਰ ਹੈ, ਸਾਰਾ ਕੁਝ ਬਹੁਤ ਅਮੀਰ ਹੈ, ਬਹੁਤ ਚੰਗਾ ਹੈ, ਵਿਸਥਾਰ 'ਚ ਨਹੀਂ ਜਾਣਾ। ਕੀ ਖੱਟਿਆ? ਇੱਕ ਬਾਹਰੋਂ ਆਉਂਦਾ ਹੈ, ਉਹਨੂੰ ਇਹ ਪਤਾ ਹੈ ਕਿ ਮੈਂ ਉੱਥੋਂ ਆਇਆ ਜਿੱਥੇ ਅਸਲ ਦੇ ਵਿੱਚ ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਨ ਆਣ ਲੋ ਪਵਨ ਚਵਰੋ ਕਰੇ ਸਗਲ ਬਨ ਰਾਏ ਫਨੰਤ ਜੋਤੀ। ਇਹ ਜੇ ਕਿਤੇ ਹੈ ਤਾਂ ਕੈਨੇਡਾ 'ਚ ਤਾਂ ਮਿਲ ਜਾਏਗਾ, ਮਾਫ ਕਰਨਾ ਇੱਥੇ ਨਹੀਂ ਮਿਲਣਾ। ਪਹਿਲਾ ਸਵਾਲ ਇਹ ਹੁੰਦਾ ਡਾਕਟਰਸ ਦਾ ਕਿ ਜਦੋਂ ਤੁਸੀਂ ਚੱਲੇ ਹੋ ਵਾਪਸ ਤਾਂ ਪਾਣੀ ਕਿਤੇ ਨਲਕੇ ਜਾਂ ਟੂਟੀ ਦਾ ਨਾ ਲੈ ਲਿਓ, ਤੁਸੀਂ ਲਿਓ ਬੋਤਲਾਂ ਦਾ ਬੰਦ ਪਾਣੀ, ਬਚ ਜਾਓਗੇ, ਨਹੀਂ ਤਾਂ ਸਣੇ ਬੱਚੇ ਤੁਸੀਂ ਜਿੰਨੇ ਦਿਨ ਰਹਿਣਾ ਤੇ ਬਿਮਾਰ ਹੋਵੋਗੇ। ਕੀ ਗੱਲ? ਅਸੀਂ ਇੱਕ ਕਦਰ ਕੀਮਤ ਦੀ ਗੱਲ ਕਰਦੇ ਹਾਂ, ਸਾਡੀ ਇੰਨੀ ਅਮੀਰ ਵਿਰਾਸਤ, ਸਾਡੀ ਕੁਦਰਤੀ ਸੁਹੱਪਣ ਦੀ ਗੱਲ, ਇਹ ਅਸੀਂ ਕਿਉਂ ਨਹੀਂ ਸਾਂਭ ਸਕੇ? ਕੀ ਸਮੱਸਿਆ ਹੈ? ਇਹ ਸੋਚਣ ਵਾਲੀ ਗੱਲ ਹੈ। ਉੱਥੋਂ ਜੇ ਆਉਂਦਾ ਤਾਂ ਉਹ ਪ੍ਰਵਾਸੀ ਇੱਕ ਗੱਲ ਸੋਚਦਾ ਹੈ ਕਿ ਜਿੱਥੇ ਮੈਂ ਆਪਣੀ ਗੱਡੀ ਖੜੀ ਕਰਨੀ ਹੈ, ਪਹਿਲਾਂ ਮੈਂ ਦੇਖਣਾ ਕਿ ਹੈਂਡੀਕੈਪ ਦਾ ਇਹ ਪੌਟ ਹੈ ਕਿ ਨਹੀਂ। ਇੱਥੇ ਮੈਂ ਪੁੱਛਦਾ ਸਣੇ ਆਪਣੇ ਅਦਾਰਿਆਂ ਤੋਂ ਤੇ ਸਣੇ ਸਰਕਾਰਾਂ ਤੋਂ ਕਿ ਕੀ ਇਸ ਗੱਲ ਦਾ ਤੁਸੀਂ ਪ੍ਰਵਾਸੀਆਂ ਦਾ ਕਹਿਣਾ ਮੰਨ ਸਕਦੇ ਹੋ ਜਾਂ ਬੇਨਤੀ ਕਬੂਲ ਕਰ ਸਕਦੇ ਹੋ ਕਿ ਜਿੰਨੇ ਤੁਹਾਡੇ ਅਦਾਰੇ ਨੇ ਉੱਥੇ ਇੱਕ ਇੱਕ ਸਪੌਟ ਹੈਂਡੀਕੈਪ ਲਈ ਰੱਖ ਦਿਓ ਕਿ ਜਿਹੜਾ ਬੰਦਾ ਪਹਿਲਾਂ ਗੱਡੀ ਇੱਥੇ ਪਾਰਕ ਕਰੇ ਤੇ ਇੱਥੋਂ ਆਵੇ ਇੱਥੇ ਜਾਵੇ। ਜੇ ਅਸਲ 'ਚ ਪ੍ਰੈਕਟੀਕਲ ਕੋਈ ਹੱਲ ਹੈ ਤਾਂ ਇਹ ਵੀ ਕਦਰ ਕੀਮਤ ਹੈ।
ਤੀਸਰੀ ਗੱਲ, ਅਸੀਂ ਹਮੇਸ਼ਾ ਇਹ ਗੱਲ ਕਰਦੇ ਹਾਂ ਕਿ ਸਾਡੇ ਵਿਰਸੇ ਨੂੰ ਸੰਭਾਲਣ ਦੇ ਵਾਸਤੇ ਆਪਣੀ ਪਹੁੰਚ ਕੀ ਹੈ। ਮੈਂ ਇਹ ਸਮਝਦਾ ਕਿ ਸਾਡੇ ਵਿਦਵਾਨਾਂ ਦੇ ਅੰਦਰ ਉਸ ਗੱਲ ਦੀ ਸੋਚ ਬੜੀ ਹੈ, ਪਰ ਅਫਸੋਸ ਇਹ ਹੈ ਕਿ ਜਦੋਂ ਉਹ ਵਿਅਕਤੀ ਜਿਨ੍ਹਾਂ ਦੇ ਉੱਪਰ ਜ਼ਿੰਮੇਵਾਰੀਆਂ ਨੇ ਉਹ ਇਸ ਤੋਂ ਡੋਲ ਹੋ ਜਾਂਦੇ ਨੇ। ਚਾਹੇ ਕਾਨਫਰੰਸਾਂ ਸਾਡੇ ਬਹੁਤ ਵੱਡੇ ਸ਼ਾਨਦਾਰ ਉਦਮ ਨੇ, ਪਰ ਯਕੀਨ ਮੰਨਿਓ ਜਿੱਥੇ ਤੱਕ ਸਾਡੇ ਇਸ ਉਦਮ ਦੇ ਵਿੱਚ ਸਵਾਲ ਨੇ, ਕੁਝ ਸਵਾਲ ਮੈਂ ਤੁਹਾਡੇ ਅੱਗੇ ਰੱਖ ਰਿਹਾ। ਇੱਕ ਤਾਂ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਇਸ ਕਾਨਫਰੰਸ ਦੇ ਰਾਹੀਂ ਨਾ ਸਿਰਫ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਨਾਲ ਜੋੜੀਏ, ਬਲਕਿ ਉਹਨਾਂ ਨੂੰ ਇਹ ਗੱਲ ਦਾ ਅਹਿਸਾਸ ਵੀ ਦਵਾਈਏ ਕਿ ਤੁਹਾਡੀ ਥਾਂ ਹੈ, ਚਾਹੇ ਉਹ ਥਾਂ ਕੱਟੀ ਜਾ ਰਹੀ ਹੈ ਸਰਮਾਏਦਾਰੀ ਦੇ ਯੁੱਗ 'ਚ, ਨਵੀਨਤਾ ਦੇ ਨਾਂ ਤੇ, ਅੰਤਰਰਾਸ਼ਟਰੀ ਪੁਣੇ ਦੇ ਨਾਂ ਤੇ, ਕਾਲੀਆਂ ਸੂਚੀਆਂ ਦੇ ਨਾਂ ਤੇ, ਝੂਠੇ ਪਰਚਿਆਂ ਦੇ ਨਾਂ ਤੇ ਜਾਂ ਹੋਰ ਮਾਮਲਿਆਂ ਦੇ। ਦੂਸਰੀ ਗੱਲ, ਜਿਹੜੀ ਬੁਰਾਈ ਪ੍ਰਵਾਸੀਆਂ ਦੇ ਵਿੱਚ ਹੈ, ਆਉਂਦੇ ਨੇ, ਵਿਆਹ ਕਰਾਉਂਦੇ ਨੇ, ਚਲੇ ਜਾਂਦੇ ਨੇ, ਉਹਨਾਂ ਦੇ ਵਿੱਚੋਂ ਬਹੁਤੇ ਨਹੀਂ ਸਰਦੇ, ਸੱਚ ਹੈ ਇਹ, ਇਹਦੇ ਵਿੱਚ ਬਿਲਕੁਲ ਗੱਲ ਗਲਤ ਨਹੀਂ। ਪਰ ਨਾਲ ਇੱਕ ਇਹ ਵੀ ਰੱਖ ਲਿਓ, ਜਿਹੜੇ ਚੰਗੇ ਭਲੇ ਆ ਕੇ ਵਿਆਹ ਕਰ ਜਾਂਦੇ ਨੇ, ਪਹੁੰਚਦੇ ਤੇ ਪਹੁੰਚਦੀਆਂ ਉਹਨਾਂ ਦੀਆਂ ਵੀ ਨਹੀਂ। ਤੇ ਅੰਤਰਰਾਸ਼ਟਰੀ ਏਅਰਪੋਰਟ ਤੋਂ ਉਤਰਨਾ ਵੈਨਕੂਵਰ ਹੁੰਦਾ ਤੇ ਉਤਰਦੇ ਟੋਰਾਂਟੋ ਨੇ। ਤੇ ਉੱਥੇ ਇਸ ਗੱਲ ਦਾ ਇਲਮ ਹੈ ਕਿ ਸਾਈਆਂ ਕਿਸੇ ਨਾਲ, ਵਧਾਈਆਂ ਕਿਸੇ ਹੋਰ ਨਾਲ, ਇਹ ਗੱਲ ਵੀ ਉਸ ਦਾ ਇੱਕ ਹਿੱਸਾ, ਇਹ ਵੀ ਕਦਰ ਕੀਮਤ ਹੈ। ਅਗਲੀ ਗੱਲ, ਜਿੱਥੇ ਤੱਕ ਸਾਡੇ ਵਿਦਿਆਲਿਆਂ ਦੀ ਗੱਲ ਹੈ, ਰਣਵੀਰ ਜੌਹਲ ਇੱਥੇ ਬੈਠੀ ਹੈ ਲੜਕੀ, ਬੋਲੇਗੀ ਉੱਥੋਂ ਦੇ ਪੰਜਾਬੀ ਪਰਿਪੇਖ ਦੇ ਵਿੱਚ। ਯੂਨੀਵਰਸਿਟੀ ਦੇ ਵਿੱਚ ਉੱਥੇ ਪੰਜਾਬੀ ਵਿਸ਼ਾ ਪੜ੍ਹਾਇਆ ਜਾਂਦਾ ਹੈ। ਤੁਸੀਂ ਪੰਜਾਬੀ ਨੂੰ ਪਿਆਰ ਕਰਨ ਵਾਲੇ ਹੋ, ਕਿਉਂ ਪੰਜਾਬੀ ਚੁਣਦੇ ਨੇ, ਗੈਰ ਪੰਜਾਬੀ ਵੀ ਚੁਣਦੇ ਨੇ? ਇੱਕ ਉਸ ਦਾ ਬਹੁਤ ਵੱਡਾ ਕਾਰਨ ਹੈ। ਉਹਦਾ ਕਾਰਨ ਇਹ ਹੈ ਕਿ ਪੰਜਾਬੀ ਦੇ ਵਿੱਚੋਂ 100% ਨੰਬਰ ਆਉਂਦੇ ਨੇ। ਹੁਣ ਸਵਾਲ ਇਹ ਹੈ ਕਿ ਇਹ ਗੱਲ ਇੱਥੇ ਅਸੀਂ ਕਿਵੇਂ ਸੋਚਦੇ ਹਾਂ? ਸਾਡਾ ਇੱਥੇ ਤਰਕ ਇਹ ਹੁੰਦਾ ਹੈ ਕਿ ਜੇਕਰ ਤੁਸੀਂ ਵਿਸ਼ਾ ਭਾਸ਼ਾ ਦਾ ਲੈਣਾ ਤਾਂ ਤੁਹਾਡੇ ਨੰਬਰ ਪੂਰੇ ਨਹੀਂ ਆ ਸਕਦੇ, ਤੁਹਾਨੂੰ ਉਸ ਦਾ ਇੱਕ ਖਾਸ ਇੱਕ ਨੁਕਤਾ ਉਹਦੇ ਵਿੱਚ ਹੀ ਰਹਿਣਾ ਪੈਣਾ। ਉੱਥੇ ਪੇਪਰ ਦਿੰਦੇ ਨੇ ਤਾਂ ਗੈਰ ਪੰਜਾਬੀ ਟੌਪ ਕਰਦੇ ਨੇ, ਕਿਉਂਕਿ ਉਹ ਕਹਿੰਦੇ ਜੇ ਠੀਕ ਹੈ ਤਾਂ ਠੀਕ ਹੈ ਤੇ ਜੇ ਗਲਤ ਹੈ ਤਾਂ ਗਲਤ ਹੈ। ਹੁਣ ਇਸ ਸਵਾਲ ਨੂੰ ਮੈਂ ਆਪ ਜੀ ਦੇ ਅੱਗੇ ਰੱਖਦਾ ਕਿ ਮੈਂ 10ਵੀਂ ਤੱਕ ਸੰਸਕ੍ਰਿਤ ਪੜ੍ਹੀ ਹੈ ਤੇ ਮੇਰੇ ਨੰਬਰ ਭਾਸ਼ਾ ਸੰਸਕ੍ਰਿਤ ਦੇ ਵਿੱਚੋਂ ਕਿੰਨੇ ਆਉਂਦੇ ਸੀ? 98 ਜਾਂ 99। ਉਹ ਭਾਸ਼ਾ ਨਹੀਂ, ਪੰਜਾਬੀ ਜਾਂ ਬਾਕੀ ਵੀ ਭਾਸ਼ਾਵਾਂ ਨੇ। ਕੋਈ ਚੰਗਾ ਜਾਂ ਮਾੜਾ ਸਾਰਿਆਂ ਨੂੰ ਮਾਣ ਤੁਸੀਂ ਦਿੰਦੇ ਹੋ, ਪਰ ਇੱਕ ਸਵਾਲ ਹੈ, ਜੇ ਸੰਸਕ੍ਰਿਤ ਪੜ੍ਹ ਕੇ ਇੱਕ ਵਿਦਿਆਰਥੀ 99 ਨੰਬਰ ਲੈ ਸਕਦਾ ਹੈ ਤਾਂ ਪੰਜਾਬ ਦੇ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਵੱਧ ਤੋਂ ਵੱਧ ਸਾਹਿਤ ਪੜ੍ਹ ਕੇ, ਭਾਸ਼ਾ ਪੜ੍ਹ ਕੇ ਕਿਉਂ ਨਹੀਂ ਲੈ ਸਕਦਾ? ਜੇ ਉਹਦਾ ਸਭ ਕੁਝ ਠੀਕ ਹੈ ਤਾਂ ਕਿਉਂ ਨਹੀਂ ਉਹ ਹਾਸਲ ਕਰ ਸਕਦਾ?
ਕਿਉਂ ਨਹੀਂ ਅਸੀਂ ਉਤਸ਼ਾਹਤ ਕਰਦੇ? ਕਿਉਂ ਸਾਡੇ ਵਿਦਿਆਰਥੀ ਚੋਣ Punjabi ਦੀ ਨਹੀਂ ਕਰਦੇ? ਕਿਉਂ ਪਿੱਛੇ ਹਟ ਰਹੇ ਆ? ਸਵਾਲ ਦਾ ਉੱਤਰ ਇਹ ਹੈ ਕਿ ਸੰਸਕ੍ਰਿਤ ਮਰ ਰਹੀ ਭਾਸ਼ਾ ਹੈ, ਉਹਨੂੰ ਬਚਾਉਣ ਦੇ ਵਾਸਤੇ ਇਹ ਉਤਸ਼ਾਹ ਦਿੱਤਾ ਜਾ ਰਿਹਾ ਹੈ ਕਿ ਇਸ ਹੱਦ ਤੱਕ ਮਦਦ ਕਰੋ ਤਾਂ ਕਿ ਬੱਚੇ ਇਸ ਨਾਲ ਜੁੜਨ। ਤਾਂ ਫਿਰ ਕੀ Punjabi ਨੂੰ ਉਦਣ ਪ੍ਰਮੋਟ ਕਰਾਂਗੇ ਜਿੱਦਣ ਉਹ ਹਾਲਤ ਆ ਗਈ? ਉਦੋਂ ਤੱਕ ਇਸੇ ਤਰ੍ਹਾਂ ਚੱਲੀ ਜਾਵੇਗੀ। ਸਵਾਲ ਇਹ ਹੈ ਕਿ ਜੇ ਬਾਹਰਲੇ ਪਾਸੇ ਮੁਲਾਂਕਣ ਵਿਧੀ ਕੋਈ ਵੱਖਰੀ ਹੈ ਤਾਂ ਇੱਥੇ ਵੀ ਇਸ ਨੂੰ ਜ਼ਰੂਰ ਸੋਚਿਆ ਜਾਵੇ। ਅੱਜ ਦਾ ਯੁੱਗ ਨਿਊ ਮੀਡੀਆ ਦਾ ਯੁੱਗ ਹੈ, ਮਲਟੀਮੀਡੀਆ ਦਾ ਯੁੱਗ ਹੈ। ਕਾਨਫਰੰਸਾਂ ਹੁੰਦੀਆਂ, ਬਹੁਤ ਸਾਰੇ ਆਏ ਨੇ। ਕੀ ਅਸੀਂ ਇਹੋ ਜਿਹਾ ਪ੍ਰਬੰਧ ਕਰ ਸਕਦੇ ਹਾਂ ਕਿ ਇੰਟਰਨੈਟ ਦੇ ਰਾਹੀਂ, ਆਨਲਾਈਨ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਜਿਹੜੇ ਨਹੀਂ ਆ ਸਕਦੇ ਉਹ ਆਪਣੇ ਵਿਚਾਰ ਦੇਣ, ਸ਼ਾਮਲ ਹੋਣ ਅਤੇ ਇੱਕ ਇਹੋ ਜਿਹਾ ਉਦਮ ਕੀਤਾ ਜਾਏ? ਇਸ ਪੰਜਾਬੀ ਯੂਨੀਵਰਸਿਟੀ ਨੇ ਅੱਗੇ ਇੱਕ ਕਦਮ ਚੁੱਕਿਆ ਤੇ ਮੈਨੂੰ ਇਹ ਖੁਸ਼ੀ ਹੈ ਕਿ ਆਨਲਾਈਨ ਵੀਡੀਓ ਕਾਨਫਰੰਸਿੰਗ ਰਾਹੀਂ ਜੇ PhD ਦੀ ਰਿਸਰਚ ਸ਼ੁਰੂ ਕੀਤੀ ਹੈ ਤਾਂ ਇਸ ਯੂਨੀਵਰਸਿਟੀ ਨੇ ਭਾਰਤ ਦੇ ਵਿੱਚੋਂ ਪਹਿਲਾ ਥਾਂ ਇਸ ਦੇ ਵਿੱਚ ਹਾਸਲ ਕੀਤਾ, ਉਦਮ ਕੀਤਾ। ਹੁਣ ਇਹ ਵੀ ਕੀਤਾ ਜਾਏ ਕਿ ਜਿਹੜੇ ਪਰਚੇ ਉੱਥੋਂ ਵੈਨਕੂਵਰ ਤੋਂ ਜਾਂ ਬਰਮਿੰਘਮ ਤੋਂ ਜਾਂ ਆਸਟ੍ਰੇਲੀਆ ਤੋਂ ਪੜ੍ਹਨੇ ਚਾਹੁੰਦੇ ਨੇ ਜਾਂ ਉਹ ਵਿਚਾਰ ਦੇਣੇ ਚਾਹੁੰਦੇ ਨੇ, ਤਾਂ ਫਿਰ ਉਹ ਵਿਚਾਰਾਂ ਨੂੰ ਉੱਥੋਂ ਦੇ ਸਕਣ ਤਾਂ ਕਿ ਇੱਥੇ ਸ਼ਾਮਲ ਹੋ ਸਕਣ। ਆਖਰੀ ਗੱਲ, ਉਲਫਤ ਬਾਜਵਾ ਸਾਹਿਬ ਦੇ ਸ਼ਬਦ ਨੇ, ਚਾਹੇ ਕੋਈ ਕਿਸੇ ਧਰਮ ਅਕੀਦੇ ਨਾਲ ਵਿਸ਼ਵਾਸ ਕਰਦਾ ਹੈ, ਉਹਨਾਂ ਸ਼ਬਦਾਂ ਨੂੰ ਕਹਿ ਕੇ ਮੈਂ ਸਮਾਪਤੀ ਕਰਾਂਗਾ। ਜੇ ਕਤਰਾ ਕਤਰਾ ਹੋ ਗਏ ਉੱਡ ਜਾਣਗੇ ਇਹ ਉਲਫਤ, ਜੇ ਕਤਰਾ ਕਤਰਾ ਹੋ ਗਏ ਉੱਡ ਜਾਣਗੇ ਇਹ ਉਲਫਤ, ਦਰਿਆ ਦੇ ਲਈ Punjabi ਦਰਿਆ ਕਹਾਉਣ ਵਾਲੇ, ਤੇਰਾ ਵੀ ਆਲ੍ਹਣਾ ਹੈ ਐਸੇ ਹੀ ਬਾਗ ਅੰਦਰ, ਕੁਝ ਸੋਚ ਆਫਤਾਂ ਦੇ ਝੱਖੜ ਝੁਲਾਉਣ ਵਾਲੇ, ਕੁਝ ਸੋਚ ਆਫਤਾਂ ਦੇ ਝੱਖੜ ਝੁਲਾਉਣ ਵਾਲੇ। ਬਹੁਤ ਬਹੁਤ ਧੰਨਵਾਦ।